ਆਰਤੀ।
ਹਾਂਜੀ ਮੰਮੀ।
ਪੁੱਤ, ਤੈਨੂੰ ਅੱਜ ਗੌਰਵ ਨੇ ਕੁੱਟਿਆ?
ਨਾ ਮੰਮੀ, ਉਹ ਤਾਂ ਮੈਂ ਡਿੱਗ ਗਈ ਸੀਗੀ।
ਕਿਵੇਂ ਮਾਂ?
ਤੂੰ ਬਹੂ ਦੇ ਮਾਰਿਆ ਸੀ ਅੱਜ?
ਮਾਂ, ਗੁੱਸਾ ਆ ਗਿਆ ਸੀਗਾ, ਲੜਾਈ ਹੋ ਗਈ ਸੀ, ਮਾਰਤਾ।
ਮੈਂ ਤੈਨੂੰ ਆਹ ਸੰਸਕਾਰ ਦਿੱਤੇ ਐ? ਗੁੱਸੇ ਤਾਂ ਤੇਰੇ ਨਾਲ ਮੈਂ ਵੀ ਹੁੰਨੀ ਆ, ਕਦੀ ਮੇਰੇ ਮਾਰਿਆ ਸੀਗਾ? ਪੁੱਤ, ਮੈਨੂੰ ਮਾਫ ਕਰ ਦੇ।
ਹਾਂਜੀ ਮੰਮੀ। ਲੈ ਮੰਮੀ, ਤੁਸੀਂ ਕਿਉਂ ਮਾਫੀ ਮੰਗੀ ਜਾਂਦੇ ਹੋ?
ਪੁੱਤ, ਅੱਜ ਤੈਨੂੰ ਗੌਰਵ ਨੇ ਮਾਰਿਆ ਸੀ, ਤੂੰ ਝੂਠ ਬੋਲੀ ਨਾ। ਪੁੱਤ, ਜ਼ਰੂਰੀ ਨਹੀਂ ਹੁੰਦਾ ਵੀ ਇੱਕ ਮਾਂ ਦੀ ਧੀ ਨੂੰ ਸਿੱਖਿਆ ਦੇਵੇ, ਆਪਦੇ ਪੁੱਤ ਨੂੰ ਵੀ ਸਿੱਖਿਆ ਦੇਣੀ ਚਾਹੀਦੀ ਹੈ, ਉਹਨੂੰ ਚੰਗੇ ਸੰਸਕਾਰ ਦੇਣੇ ਚਾਹੀਦੇ ਹੈ।
ਮੰਮੀ, ਤੁਹਾਡੇ ਵਰਗੀ ਸੱਸ ਹਰੇਕ ਕੁੜੀ ਨੂੰ ਮਿਲੇ ਨਾ ਤਾਂ ਬਹੁਤ ਚੰਗੀ ਗੱਲ ਹੈ।